ਭਗਵੰਤ ਮਾਨ ਦੀਆਂ ਲੱਤਾਂ 'ਚ ਇੰਨੀ ਜਾਨ ਨਹੀਂ ਹੈ, ਲੇਕਿਨ ਬੈਕਗਰਾਉਂਡ ਤੇ ਉਹੋ ਹੀ ਕਾਰਪੋਰੇਟ ਸੈਕਟਰ ਹੈ, ਉਹੋ ਹੀ ਤਿੰਨ ਕਾਲੇ ਕਾਨੂੰਨ ਵਾਲਾ ਕਾਰਪੋਰੇਟ ਸੈਕਟਰ ਹੈ ਜਿਹੜਾ ਇਸ ਗੱਲ ਨੂੰ ਸਪੋਰਟ ਕਰਦਾ ਹੈਗਾ। ਇਹਨਾਂ ਨੇ ਜਿਹੜੇ 2-2 ਕਨਾਲ ਦਾ ਪਲਾਟ ਤੁਹਾਨੂੰ ਦੇਣਾ ਤੇ ਨਾਲ 200 ਗਜ ਦਾ, ਕਿਉਂਕਿ 1200 ਗਜ ਇਹਨਾਂ ਨੇ 4840 ਗਜ ਦੇ ਵਿੱਚੋਂ 1200 ਗਜ ਤੁਹਾਨੂੰ ਦੇਣਾ ਹੈਗਾ। ਔਰ ਉਹ ਜਿਹੜਾ ਆ ਲਗਭਗ ਪਿੰਡਾਂ ਦੇ ਵਿੱਚੋਂ, ਉਸ ਰਸਤਿਆਂ ਚੋਂ, ਉਸ ਕਾਮਨ ਲੈਂਡ ਚੋਂ ਵਰਚੁਅਲੀ ਇਹਨਾਂ ਨੇ ਕਿਸੇ ਨੂੰ ਦੇਣਾ ਕੁਛ ਨਹੀਂ ਹੈ, ਦੇਣਾ ਸਿਰਫ ਠੱਗੀ ਆ। ਅਸਲੀ ਗੱਲ ਹੈ, ਇਹ ਸਾਰੇ ਇਹਨੂੰ ਮੰਡੀ ਬਣਾਉਣ ਨੂੰ ਤੁਰੇ ਫਿਰਦੇ ਆ ਭਈ ਤਾਂ ਕਿ ਨਾ ਜ਼ਮੀਨ ਰਵੇ, ਨਾ ਕਿਸਾਨ ਰਵੇ, ਨਾ ਕਿਤੇ ਰੈਜ਼ਿਸਟੈਂਸ ਰਵੇ ਤੇ ਨਾ ਕੋਈ ਸਤਪਾਲ ਮਲਿਕ ਜਿਹੇ ਲੋਕ ਬੋਲਣ ਵਾਲੇ ਰਹਿਣ। ਔਰ ਮੈਂ ਭਗਵੰਤ ਮਾਨ ਜੀ ਦੀ ਉਹ ਸਟੇਟਮੈਂਟ ਸੁਣ ਰਿਹਾ ਸੀ, ਮੁੰਗੇਰੀ ਲਾਲ ਦੇ ਹਸੀਨ ਸੁਪਨੇ ਆ। ਮੈਨੂੰ ਤਾਂ ਜਿੱਦਾਂ ਪਹਿਲਾਂ ਪੰਜਾਬ ਨਾਲ ਧੋਖਾ ਹੋਇਆ ਸੀ ਨਾ, ਮੈਨੂੰ ਉੱਦਾਂ ਦਾ ਧੋਖਾ ਹੀ ਲੱਗਦਾ। ਕਦੋਂ ਇੰਡਸ ਵਾਟਰ ਟਰੀਟੀ ਜਿਹੜੀ ਆ, ਉਹ ਕਦੋਂ ਉਹਦੇ ਚੋਂ ਪਾਣੀ ਆਊਗਾ ਤੇ ਕਦੋਂ ਪੰਜਾਬ ਕੋਲ ਪਹੁੰਚੂਗਾ, ਤੇ ਅੱਜ ਹੀ ਕਮਿਟ ਕਰੀ ਜਾਣ ਡਏ ਆ। ਔਰ ਭਗਵੰਤ ਮਾਨ ਜੀ, ਆ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਤੇ ਦੂਸਰਾ SYL ਜਿਹੜਾ ਸਬਜ਼ ਬਾਗ ਤੁਹਾਨੂੰ ਗਵਰਨਮੈਂਟ ਆਫ ਇੰਡੀਆ ਦਿਖਾ ਰਹੀ ਆ, ਔਰ ਲਗਭਗ ਜਿਹੜੀਆਂ ਕੱਲ੍ਹ ਦੀਆਂ ਰਿਪੋਰਟਾਂ ਦੇਖੀਆਂ ਵੀ ਜਿਹਦੇ ਵਿੱਚ ਲਗਭਗ ਤੁਸੀਂ ਇਹ ਕਹਿ ਰਹੇ ਵੀ ਹਾਂ ਵੀ ਉੱਥੋਂ ਪਾਣੀ ਆ ਜਾਣਾ ਤੇ ਮੈਂ ਅੱਗੇ ਦੇ ਦੇਣਾ, ਉਹ ਆਉਣਾ 25 ਸਾਲਾਂ ਤਾਈਂ, ਅਜੇ ਵੀ ਪਤਾ ਨਹੀਂ ਆਉਣਾ ਵੀ ਕਿ ਨਹੀਂ ਆਉਣਾ। ਇਹ ਇੰਨਾ ਸੌਖਾ ਨਹੀਂ ਹੈਗਾ। ਇਹ ਇੰਟਰਨੈਸ਼ਨਲ ਟਰੀਟੀ ਆ ਔਰ ਰਿਪੇਰੀਅਨ ਲਾਅ ਐਸਟੈਬਲਿਸ਼ ਕਰਦੀ ਆ ਕਿ ਹਾਂ ਵੀ ਨੈਚੁਰਲ ਫਲੋ ਨੂੰ ਜਿਹੜਾ ਰੋਕਿਆ ਨਹੀਂ ਜਾ ਸਕਦਾ। ਭਗਵੰਤ ਮਾਨ ਜੀ, ਨਾ ਤੁਸੀਂ ਉਦੋਂ ਹੋਣਾ, ਨਾ ਤੁਹਾਡੇ ਕੇਜਰੀਵਾਲ ਨੇ ਹੋਣਾ ਤੇ ਨਾ ਮੋਦੀ ਨੇ ਹੋਣਾ। ਇਹ ਸਬਜ਼ ਬਾਗ ਨਾ, ਇਹਨਾਂ ਸਬਜ਼ ਬਾਗਾਂ ਦੇ ਵਿੱਚ ਆ ਨਾ ਜਾਇਓ। 13 ਤਰੀਕ ਦੀ ਮੀਟਿੰਗ ਨੂੰ ਕਿਤੇ ਇਹ ਨਾ ਕਮਿਟ ਕਰਿਓ, ਕਿਉਂਕਿ ਪਹਿਲਾਂ ਪੰਜਾਬ ਭੁਗਤ ਰਿਹਾ। ਅੱਜ ਜਿਹੜੇ ਸਾਡੇ ਸਾਬਕਾ ਗਵਰਨਰ ਸਤਪਾਲ ਮਲਿਕ ਜੀ ਨੂੰ ਸ਼ਰਧਾਂਜਲੀ ਭੇਂਟ ਕਰਨਾ ਚਾਹੁੰਦਾ, ਔਰ ਖਾਸ ਕਰਕੇ ਇਸ ਕਰਕੇ ਕਰਨਾ ਚਾਹੁੰਦਾ ਕਿਉਂਕਿ ਚਾਹੇ ਕਿਸਾਨੀ ਦੀ ਗੱਲ ਹੋਵੇ, ਚਾਹੇ ਸਿੱਖਾਂ ਦੀ ਗੱਲ ਹੋਵੇ ਤੇ ਚਾਹੇ ਦੇਸ਼ ਦੀ ਗੱਲ ਹੋਵੇ, ਉਹਨਾਂ ਨੇ ਇਹ ਸਿੱਧ ਕਰ ਦਿੱਤਾ ਵੀ ਤੁਸੀਂ ਕਿਸੇ ਅਹੁਦੇ ਤੇ ਵੀ ਬੈਠੇ ਹੋਵੋ, ਲੇਕਿਨ ਅਹੁਦੇ ਜਿਹੜੇ ਆ ਉਹ ਇਨਸਾਨਾਂ ਨਾਲ ਵੱਡੇ ਹੁੰਦੇ ਆ, ਕਦੀ ਆਪਣੇ ਆਪ ਦੇ ਵਿੱਚ ਅਹੁਦੇ ਵੱਡੇ ਨਹੀਂ ਹੁੰਦੇ। ਤੇ ਜਿਹੜੇ ਕੁਰਸੀਆਂ ਤੇ ਅੱਜ ਕੱਲ੍ਹ ਬੈਠੇ ਆ, ਮੈਂ ਉਹਨਾਂ ਨੂੰ ਵੀ ਇਹ ਅਗਾਹ ਕਰਨਾ ਚਾਹੁੰਦਾ ਕਿ ਇਹ ਸਦਾ ਰਹਿੰਦੀਆਂ ਨਹੀਂ ਹੈ। ਤੇ ਜੋ ਅੱਜ ਪੰਜਾਬ ਦੇ ਵਿੱਚ ਜਾਂ ਪੰਜਾਬ ਦੇ ਸਿਸਟਮ ਨਾਲ ਵਰਤਾਰਾ ਹੋ ਰਿਹਾ, ਖਾਸ ਕਰਕੇ ਸਾਡੀ ਸਿਵਲ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਐਡਮਿਨਿਸਟ੍ਰੇਸ਼ਨ, ਕਿਉਂਕਿ ਇਹਨਾਂ ਨੇ ਤਾਂ ਚਲੇ ਜਾਣਾ, ਇਹਨਾਂ ਦਾ ਤਾਂ ਟਾਈਮ ਰਹਿ ਗਿਆ ਥੋੜ੍ਹਾ ਹੀ ਆਮ ਆਦਮੀ ਪਾਰਟੀ ਦਾ, ਤੇ ਭੁਗਤਣੀਆਂ ਤੁਹਾਨੂੰ ਪੈਣੀਆਂ।
ਤੇ ਇਸ ਕਰਕੇ ਜੋ ਕਾਨੂੰਨ ਆ, ਕਾਨੂੰਨ ਦੇ ਮੁਤਾਬਕ ਚੱਲੋ, ਨਾ ਕਿ ਆ ਜਿਹੜੀ ਦਿੱਲੀ ਵਾਲੇ ਧਾੜਵੀ ਆ ਇਹਨਾਂ ਦੇ ਕਹੇ ਤੇ ਚੱਲੋ। ਕਿਉਂਕਿ ਚਾਹੇ ਕਿਸਾਨ ਦੀ ਆਮਦਨ ਵਧਾਉਣ ਦੀ ਗੱਲ ਹੈ, ਐਮਐਸਪੀ ਦੀ ਗੱਲ ਹੈਗੀ ਆ, ਕਿਉਂਕਿ ਐਮਐਸਪੀ ਤਾਂ 2022 ਤੋਂ ਪਹਿਲਾਂ ਹੀ ਇਹ ਕਹਿੰਦੇ ਸੀ। ਉਹ ਖੈਰ ਇਹਨਾਂ ਦੀ ਹੁਣ ਮਿਨਿਸਟਰ ਵੀ ਚਲੇ ਗਈ, ਹੁਣ ਐਮਐਲਏ ਵੀ ਭੱਜਣ ਭੁੱਜਣ ਲੱਗੀ ਸੀਗੀ, ਉਹ ਪਤਾ ਨਹੀਂ ਫੜ ਫੁੜ ਕੇ ਲਿਆਂਦੇ ਉਹ ਭੈਣ ਜੀ ਸਾਡੇ ਜਿਹੜੇ ਅਨਮੋਲ ਗਗਨ, ਤੇ ਉਹ ਤਿੰਨ ਵਾਰੀ ਪੋਸਟਪੋਨ ਕਰਤੀ। ਕਿਉਂਕਿ ਇਹਨਾਂ ਦਾ ਹੁਣ ਮਨ ਕੀ ਆ ਵੀ ਤੁਹਾਡੀ ਅਸੀਂ ਜ਼ਮੀਨ ਹੀ ਨਹੀਂ ਰਹਿਣ ਦੇਣੀ, ਖੇਤੀ ਤਾਂ ਤੁਸੀਂ ਤਾਂ ਹੀ ਕਰੋਗੇ ਜੇ ਤੁਹਾਡੀ ਜ਼ਮੀਨ ਰਹੂਗੀ। ਔਰ ਉਹਦੇ ਵਿੱਚ ਮੈਨੂੰ ਲੱਗਦਾ ਇਹ ਦੋਨੇ ਪਾਰਟੀਆਂ, ਕਿਉਂਕਿ ਇਕੱਲਾ ਮੈਨੂੰ ਅਸਲੀਅਤ ਇਹ ਆ ਕਿ ਭਗਵੰਤ ਮਾਨ ਦੀਆਂ ਲੱਤਾਂ 'ਚ ਇੰਨੀ ਜਾਨ ਨਹੀਂ ਹੈ, ਲੇਕਿਨ ਬੈਕਗਰਾਉਂਡ ਤੇ ਉਹੋ ਹੀ ਕਾਰਪੋਰੇਟ ਸੈਕਟਰ ਹੈ, ਉਹੋ ਹੀ ਤਿੰਨ ਕਾਲੇ ਕਾਨੂੰਨ ਵਾਲਾ ਕਾਰਪੋਰੇਟ ਸੈਕਟਰ ਹੈ ਜਿਹੜਾ ਇਸ ਗੱਲ ਨੂੰ ਸਪੋਰਟ ਕਰਦਾ ਹੈਗਾ। ਆਹ ਨੀਤੀ ਆਯੋਗ ਦੀ ਇੱਕ ਰਿਪੋਰਟ ਹੈ, ਜਿਹੜੀ ਕਿਸੇ ਨੂੰ ਵੀ ਕਾਪੀ ਚਾਹੀਦੀ ਹੋਵੇ ਮੈਂ ਤੁਹਾਨੂੰ ਸਾਰੀ ਪ੍ਰੋਵਾਈਡ ਕਰ ਦੂੰਗਾ। ਇਹਦੇ ਵਿੱਚ ਪੰਜਾਬ 'ਚ ਆਲਰੇਡੀ ਅਰਬਨਾਈਜੇਸ਼ਨ ਜਿਹੜੀ ਉਹ 42% ਹੈ, ਜਦ ਕਿ ਨੈਸ਼ਨਲ ਅਰਬਨਾਈਜੇਸ਼ਨ ਜਿਹੜੀ ਹੋਈ ਆ ਉਹ 31% ਹੈ। ਅਸੀਂ ਤਾਂ ਆਲਰੇਡੀ ਓਵਰ ਅਰਬਨਾਈਜ਼ਡ ਹਾਂ। ਅੱਛਾ, ਅਰਬਨਾਈਜੇਸ਼ਨ ਕਰਨੀ ਕਿਹਦੇ ਲਈ ਆ? ਕਿਉਂਕਿ ਸ਼ਹਿਰਾਂ ਦੇ ਵਿੱਚ ਕੋਈ ਇਹੋ ਜਿਹਾ ਤੁਹਾਡੇ ਕੋਲ ਕੋਈ ਰੁਜ਼ਗਾਰ ਦੇ ਜਿਹੜੇ ਮੌਕੇ ਆ ਉਹ ਤਾਂ ਹੈ ਨਹੀਂ। ਔਰ ਫਿਰ ਜਿਹੜੇ ਪਿੰਡਾਂ ਦੇ ਲੋਕ ਆ, ਕਿਉਂਕਿ ਲਾਅ ਐਂਡ ਆਰਡਰ the problem ਆਈ ਆ, ਜੇ ਕੋਈ ਸ਼ਹਿਰ 'ਚ ਆਉਣਾ ਚਾਹੁੰਦਾ ਤੇ ਸਿਰਫ ਲਾਅ ਐਂਡ ਆਰਡਰ ਕਰਕੇ ਆਉਣਾ ਚਾਹੁੰਦਾ, ਅਦਰਵਾਈਜ਼ ਤਾਂ ਲੋਕੀ ਪਿੰਡਾਂ 'ਚ ਰਹਿਣਾ ਪਸੰਦ ਕਰਦੇ ਆ। ਅੱਜ ਅਸੀਂ ਖੜ੍ਹੇ ਕਿੱਥੇ ਆ? ਅੱਜ ਇਹ ਬੇਸਿਕਲੀ ਇਹ ਸਾਰਾ ਕੁਛ ਜਿਹੜਾ ਕਾਰਪੋਰੇਟ ਲਈ ਜਿਹੜੀ ਬੈਕਗਰਾਉਂਡ ਤੇ, ਕਿਉਂਕਿ ਜੋ ਬੀਜੇਪੀ ਜਾਂ ਆਰਐਸਐਸ ਨਹੀਂ ਕਰ ਸਕੀ ਉਹ ਬੇਸਿਕਲੀ ਇਹ ਆਮ ਆਦਮੀ ਪਾਰਟੀ, ਇਹਨਾਂ ਨੇ ਕਿਹਾ ਅਸੀਂ ਜ਼ਮੀਨ ਹੀ ਨਹੀਂ ਰਹਿਣ ਦਿੰਦੇ ਤੇ ਬਾਕੀ ਤੁਹਾਡਾ ਜਿਹੜਾ ਉਹਦੇ ਤੋਂ ਇਲਾਵਾ ਤੁਹਾਡੇ ਕੋਲ ਹੈ ਕੀ ਆ? ਕਿਉਂਕਿ ਸਾਡੀ ਇਹ ਵਿਰਾਸਤ ਆ, ਸਾਡਾ ਵਿਰਸਾ ਆ। ਔਰ ਮੈਨੂੰ ਲੱਗਦਾ ਕਿ ਭਗਵੰਤ ਮਾਨ ਦਿਲੋਂ ਨਹੀਂ ਇਹ ਗੱਲ ਸ਼ਾਇਦ ਚਾਹੁੰਦਾ ਹੋਣਾ, ਕਿਉਂਕਿ ਅਲਟੀਮੇਟਲੀ ਭਗਵੰਤ ਮਾਨ ਨੇ ਤਾਂ ਜਿਹੜੀ ਇਹਨਾਂ ਦੀ ਲੀਡਰਸ਼ਿਪ ਆ ਪੰਜਾਬ ਦੀ, ਇਹਨਾਂ ਨੇ ਤਾਂ ਪੰਜਾਬ ਦੇ ਵਿੱਚ ਹੀ ਰਹਿਣਾ ਨਾ, ਇਹਨਾਂ ਨੇ ਤਾਂ ਪੰਜਾਬ 'ਚ ਰਹਿਣਾ, ਲੇਕਿਨ ਦਿੱਲੀ ਵਾਲਿਆਂ ਨੇ ਤਾਂ ਇੱਕ ਫੋਨ ਬੰਦ ਕਰਨਾ, ਉਹਨੀ ਫੋਨ ਬੰਦ ਕਰਕੇ ਜਿਹੜਾ ਉਹ ਚਲੇ ਜਾਣਾ। ਇਹਨਾਂ ਨੇ ਜਿਹੜੇ 2-2 ਕਨਾਲ ਦਾ ਪਲਾਟ ਤੁਹਾਨੂੰ ਦੇਣਾ ਤੇ ਨਾਲ 200 ਗਜ ਦਾ, ਕਿਉਂਕਿ 1200 ਗਜ ਇਹਨਾਂ ਨੇ 4840 ਗਜ ਦੇ ਵਿੱਚੋਂ 1200 ਗਜ ਤੁਹਾਨੂੰ ਦੇਣਾ ਹੈਗਾ। ਔਰ ਉਹ ਜਿਹੜਾ ਆ ਲਗਭਗ ਪਿੰਡਾਂ ਦੇ ਵਿੱਚੋਂ, ਉਸ ਰਸਤਿਆਂ ਚੋਂ, ਉਸ ਕਾਮਨ ਲੈਂਡ ਚੋਂ ਵਰਚੁਅਲੀ ਇਹਨਾਂ ਨੇ ਕਿਸੇ ਨੂੰ ਦੇਣਾ ਕੁਛ ਨਹੀਂ ਹੈ, ਦੇਣਾ ਸਿਰਫ ਠੱਗੀ ਆ। ਬੀਜੇਪੀ ਨਾਲ ਰਲ ਕੇ ਕਿਸਾਨਾਂ ਨੂੰ ਕਮਜ਼ੋਰ ਕਰਨ ਲਈ, ਔਰ ਉਹਦੇ ਤੋਂ ਬਾਅਦ ਸਾਲ ਬਾਅਦ ਉਹਨਾਂ ਨੂੰ ਜਿਸ ਤਰ੍ਹਾਂ ਉਠਾਇਆ ਵੀ ਗਿਆ ਆ, ਇਹ ਸਾਰਾ ਕੁਝ ਇੱਕ ਇਹਨਾਂ ਦੀ ਗਿਣੀ ਮਿਥੀ ਚਾਲ ਦੇ ਤਹਿਤ ਬੀਜੇਪੀ ਔਰ ਆਮ ਆਦਮੀ ਪਾਰਟੀ ਇਕੱਠੇ ਹੋ ਕੇ ਲੱਗੇ ਹੋਏ ਆ ਪੰਜਾਬ ਨੂੰ ਕਮਜ਼ੋਰ ਕਰਨ, ਕਿਸਾਨੀ ਨੂੰ ਕਮਜ਼ੋਰ ਕਰਨ ਆ ਨਾ। ਇਹ ਉਹਦੇ ਫੇਵਰ 'ਚ ਵੀ ਹੈ ਨਹੀਂ, ਇਹ ਤਾਂ ਦਿੱਲੀਓਂ ਲਿਆਉਣਾ ਚਾਹੁੰਦੇ ਆ, ਕਿਉਂਕਿ ਦਿੱਲੀ ਐਨਸੀਆਰ ਹੁਣ ਹੋਰ ਵੱਧ ਨਹੀਂ ਸਕਦਾ। ਰਾਜਸਥਾਨ, ਹਰਿਆਣਾ ਤੇ ਆਪਣਾ ਹਿਮਾਚਲ ਤੇ J&K ਦੇ ਵਿੱਚ ਜ਼ਮੀਨ ਖਰੀਦੀ ਨਹੀਂ ਜਾ ਸਕਦੀ। ਅਸਲੀ ਗੱਲ ਹੈ, ਇਹ ਸਾਰੇ ਇਹਨੂੰ ਮੰਡੀ ਬਣਾਉਣ ਨੂੰ ਤੁਰੇ ਫਿਰਦੇ ਆ ਭਈ ਤਾਂ ਕਿ ਨਾ ਜ਼ਮੀਨ ਰਵੇ, ਨਾ ਕਿਸਾਨ ਰਵੇ, ਨਾ ਕਿਤੇ ਰੈਜ਼ਿਸਟੈਂਸ ਰਵੇ ਤੇ ਨਾ ਕੋਈ ਸਤਪਾਲ ਮਲਕ ਜਿਹੇ ਲੋਕ ਬੋਲਣ ਵਾਲੇ ਰਹਿਣ। ਅਸਲੀ ਗੱਲ ਹੈ, ਕਿਉਂਕਿ ਜਦੋਂ ਤੁਸੀਂ ਕਿਸੇ ਵੀ ਕਮਿਊਨਿਟੀ ਨਾਲ ਜਾਂ ਕਿਸੇ ਵੀ ਦੇਸ਼ ਨੂੰ ਜਦੋਂ ਉਧਰ ਨੂੰ ਲੈ ਤੁਰੋਗੇ ਨਾ ਵੀ ਬਿਲਕੁਲ ਨੀਵੇਂ ਹੋ ਕੇ ਤੇ ਧੌਣ ਥੱਲੇ ਸਿੱਟ ਕੇ ਤੁਰੋ, ਅਸਲੀ ਗੱਲ ਹੈ ਉਹ ਉਸ ਦੇਸ਼ ਦਾ ਉਦੋਂ ਅਸਲੀ ਉਜਾੜਾ ਹੁੰਦਾ, ਕਿਉਂਕਿ ਇੰਸਟੀਟਿਊਸ਼ਨਸ ਨੂੰ ਡਿਮੋਲਿਸ਼ ਕਰ ਦੇਣਾ ਔਰ ਇੰਸਟੀਟਿਊਸ਼ਨਸ ਨੂੰ ਇਹੋ ਜਿਹੀ ਬਣਾ ਦੇਣਾ ਜਿੱਥੇ ਕਿਸੇ ਦੀ ਰੀੜ੍ਹ ਦੀ ਹੱਡੀ ਨਾ ਹੋਵੇ। ਮੈਂ ਇਸ ਕਰਕੇ ਇਹ ਤੁਹਾਨੂੰ ਅੱਜ, ਕਿਉਂਕਿ ਇਹ ਥੋੜ੍ਹੇ ਜਿਹਾ ਮੇਰੇ ਕੋਲ ਫੈਕਟ ਸੀਗੇ ਤੇ ਮੈਂ ਕਿਹਾ ਤੁਹਾਡੇ ਨਾਲ ਸਾਂਝੇ ਕਰ ਲੈਣਾ ਵੀ ਇਹ ਸਾਰਾ ਕੁਛ ਹੀ ਜਿਹੜਾ ਆ ਇਹ ਸਾਡੇ ਨਾਲ ਇਹ ਕਰ ਰਹੇ ਹੈਗੇ ਆ। ਔਰ ਮੈਨੂੰ ਇਹ ਕਹਿਣ ਲਈ ਵੀ, ਕਿਉਂਕਿ ਤੁਸੀਂ ਇਸ ਗੱਲ ਨੂੰ ਹੋਰ ਥੋੜ੍ਹਾ ਜਿਹਾ, ਕਿਉਂਕਿ ਜਿਹੜੀ ਮੈਂ ਪਿਛਲੇ ਸਮੇਂ ਦੇ ਵਿੱਚ ਪ੍ਰੈਸ ਕਾਨਫਰੰਸ ਜਿਹੜੀ ਬੇਅਦਬੀਆਂ ਦੀ ਵੀ ਕੀਤੀ, ਇਹਨਾਂ ਨੂੰ ਵੀ ਪੁੱਛਿਓ ਯਾਰ, ਇਹਨੂੰ ਵੀ ਪੁੱਛਿਓ, ਆਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਜਿਹੜੀ ਤੇ ਇਹ ਬਹੁਤ ਕਹਿੰਦੇ ਆ ਕਿ ਹਾਂ ਬਈ ਇਹ ਤਾਂ ਬਹੁਤ ਫਾਇਦੇ ਦੀ ਗੱਲ ਆ। ਮੇਰੇ ਵੀ 6 ਪਿੰਡ ਆਏ ਹੈਗੇ ਆ, ਉਹਨਾਂ ਨੇ ਪਿੰਡਾਂ ਦੇ ਵਿੱਚ ਬੋਰਡ ਲਾਤੇ ਵੀ ਇੱਥੇ ਆਮ ਆਦਮੀ ਪਾਰਟੀ ਦਾ ਜਿਹੜਾ ਕੋਈ ਵੀ ਨੁਮਾਇੰਦਾ ਆ ਉਹ ਇਸ ਪਿੰਡ ਦੇ ਵਿੱਚ ਵੜੇ ਨਾ। ਸੋ ਇਹ ਮੈਂ ਤੁਹਾਡੇ ਨਾਲ ਦੋ ਤਿੰਨ ਜਿਹੜੀਆਂ ਗੱਲਾਂ ਇੰਪੋਰਟੈਂਟ ਸੀਗੀਆਂ ਇਹ ਸ਼ੇਅਰ ਕਰਨੀਆਂ ਚਾਹੁੰਦਾ ਸੀ ਤਾਂ ਕਿ, ਔਰ ਦੂਸਰੀ ਗੱਲ ਹੈ, ਮੈਨੂੰ ਆਹ ਲੱਗਦਾ SYL ਦੇ ਉੱਤੇ ਵੀ ਕੱਲ੍ਹ ਮੀਟਿੰਗ ਹੋਈ ਆ ਔਰ ਮੈਂ ਭਗਵੰਤ ਮਾਨ ਜੀ ਦੀ ਉਹ ਸਟੇਟਮੈਂਟ ਸੁਣ ਰਿਹਾ ਸੀ, ਮੁੰਗੇਰੀ ਲਾਲ ਦੇ ਹਸੀਨ ਸੁਪਨੇ ਆ। ਮੈਨੂੰ ਤਾਂ ਜਿੱਦਾਂ ਪਹਿਲਾਂ ਪੰਜਾਬ ਨਾਲ ਧੋਖਾ ਹੋਇਆ ਸੀ ਨਾ, ਮੈਨੂੰ ਉੱਦਾਂ ਦਾ ਧੋਖਾ ਹੀ ਲੱਗਦਾ। ਕਦੋਂ ਇੰਡਸ ਵਾਟਰ ਟਰੀਟੀ ਜਿਹੜੀ ਆ ਉਹ ਕਦੋਂ ਉਹਦੇ ਚੋਂ ਪਾਣੀ ਆਊਗਾ ਤੇ ਕਦੋਂ ਪੰਜਾਬ ਕੋਲ ਪਹੁੰਚੂਗਾ, ਤੇ ਅੱਜ ਹੀ ਕਮਿਟ ਕਰੀ ਜਾਣ ਡਏ ਆ। ਔਰ ਭਗਵੰਤ ਮਾਨ ਜੀ, ਆ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਤੇ ਦੂਸਰਾ SYL ਜਿਹੜਾ ਸਬਜ਼ ਬਾਗ ਤੁਹਾਨੂੰ ਗੌਰਮੈਂਟ ਆਫ ਇੰਡੀਆ ਦਿਖਾ ਰਹੀ ਆ, ਔਰ ਲਗਭਗ ਜਿਹੜੀਆਂ ਕੱਲ੍ਹ ਦੀਆਂ ਰਿਪੋਰਟਾਂ ਦੇਖੀਆਂ ਵੀ ਜਿਹਦੇ ਵਿੱਚ ਲਗਭਗ ਤੁਸੀਂ ਇਹ ਕਹਿ ਰਹੇ ਵੀ ਹਾਂ ਵੀ ਉੱਥੋਂ ਪਾਣੀ ਆ ਜਾਣਾ ਤੇ ਮੈਂ ਅੱਗੇ ਦੇ ਦੇਣਾ, ਉਹ ਆਉਣਾ 25 ਸਾਲਾਂ ਤਾਈਂ, ਅਜੇ ਵੀ ਪਤਾ ਨਹੀਂ ਆਉਣਾ ਵੀ ਕਿ ਨਹੀਂ ਆਉਣਾ। ਇਹ ਇੰਨਾ ਸੌਖਾ ਨਹੀਂ ਹੈਗਾ।
ਇਹ ਇੰਟਰਨੈਸ਼ਨਲ ਟਰੀਟੀ ਆ ਔਰ ਰਿਪੇਰੀਅਨ ਲਾਅ ਐਸਟੈਬਲਿਸ਼ ਕਰਦੀ ਆ ਕਿ ਹਾਂ ਵੀ ਨੈਚੁਰਲ ਫਲੋ ਨੂੰ ਜਿਹੜਾ ਰੋਕਿਆ ਨਹੀਂ ਜਾ ਸਕਦਾ। ਭਗਵੰਤ ਮਾਨ ਜੀ, ਨਾ ਤੁਸੀਂ ਉਦੋਂ ਹੋਣਾ, ਨਾ ਤੁਹਾਡੇ ਕੇਜਰੀਵਾਲ ਨੇ ਹੋਣਾ ਤੇ ਨਾ ਮੋਦੀ ਨੇ ਹੋਣਾ। ਇਹ ਸਬ ਜਵਾਗ ਨਾ, ਇਹਨਾਂ ਸਬ ਜਵਾਗਾਂ ਦੇ ਵਿੱਚ ਆ ਨਾ ਜਾਇਓ। 13 ਤਰੀਕ ਦੀ ਮੀਟਿੰਗ ਨੂੰ ਕਿਤੇ ਇਹ ਨਾ ਕਮਿਟ ਕਰਿਓ, ਕਿਉਂਕਿ ਪਹਿਲਾਂ ਪੰਜਾਬ ਭੁਗਤ ਰਿਹਾ। ਮੈਂ ਨਹੀਂ ਕਹਿੰਦਾ ਕਿਸੇ ਵੀ ਪਾਰਟੀ ਦਾ ਹੋਵੇ, ਕਿਸੇ ਦਾ ਵੀ ਉਦੋਂ, ਕਿਉਂਕਿ ਹੋਰ ਪ੍ਰੈਸ਼ਰ ਕੀ ਹੁੰਦਾ, ਹੋਰ ਦਿੱਲੀ ਕਾਹਦਾ ਪ੍ਰੈਸ਼ਰ ਪਾਉਂਦੀ ਆ? ਇਹਨਾਂ ਚੀਜ਼ਾਂ ਦਾ ਹੀ ਪ੍ਰੈਸ਼ਰ ਹੁੰਦਾ ਤੇ ਬਾਕੀ ਹੋਰ ਤੁਹਾਡੇ ਕੋਲ ਗਵਾਉਣਾ ਥੋੜ੍ਹੀ ਆ, ਕਿਸੇ ਨੇ ਵਿਆਹ 'ਚ ਭੰਗੜਾ ਥੋੜ੍ਹੀ ਪਾਉਣਾ। ਸੋ ਇਸ ਕਰਕੇ ਮੇਰੀ ਤਾਂ ਤੁਹਾਡੇ ਜ਼ਰੀਏ ਮੇਰੀ ਤਾਂ ਇਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਹ ਕੰਮ ਨਾ ਕਰਿਓ, ਨਹੀਂ ਤਾਂ ਆਉਣ ਵਾਲਾ ਸਮਾਂ ਜਿਹੜਾ ਉਹ ਮੈਨੂੰ ਲੱਗਦਾ ਜਿਹੜੇ ਪੁਰਾਣੇ ਚੀਫ ਮਿਨਿਸਟਰ ਰਹੇ ਆ ਜਾਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਸੀ ਵੀ ਇਹਨਾਂ ਨੇ ਬਹੁਤ ਮਾੜਾ ਕੀਤਾ, ਤੁਸੀਂ ਉਹ ਤੋਂ ਕਿਤੇ ਮਾੜਾ ਜਿਹੜਾ ਹਿਸਟਰੀ ਦੇ ਵਿੱਚ ਕਰਕੇ ਜਾਓਗੇ, ਜਿਹਨੂੰ ਨਾ ਪੰਜਾਬ ਮਾਫ ਕਰੂਗਾ ਔਰ ਪੰਜਾਬ ਦਾ ਨੁਕਸਾਨ ਜਿਹੜਾ ਉਹ ਬਹੁਤ ਵੱਡਾ ਹੋ ਜਾਊਗਾ, ਜਿਹਦਾ ਕਿ ਭਰਪਾਈ ਜਿਹੜੀ ਆ ਉਹ ਹੋਣੀ ਮੁਸ਼ਕਲ ਹੋ ਜਾਊਗੀ। ਸੋ ਮੈਂ ਤਾਂ ਇੰਨੀ ਕੁ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ।